ਉਹ ਚੰਨੀ, ਖਿੱਚ ਕੇ ਰੱਖੋ ਕੰਮ, ਆਪਾਂ ਨੀ ਉਹਨਾਂ ਨੂੰ ਨਾਲ ਰਲਣ ਦਿੰਦੇ। ਉਹ ਦੇਖ ਲੈ ਬਾਜੇ, ਉਹ ਸ਼ੁਰੂ ਤੋਂ ਹੀ ਫਿਰਦੇ ਨੇ ਪਤੰਦਰਾ, ਆਪਣੀ ਫਾਂਟ ਲੱਗਣ ਵਾਲੀ ਵੀ ਰਿਆਲ ਬਣਾਈ ਚੱਲ। ਨਾਲੇ ਮੇਰੀ ਗੱਲ ਸੁਣ, ਮੇਰੇ ਪਿੱਛੇ ਜੇ ਨਾ ਜੀ ਕਿਤੇ ਮੈਂ ਲਾ ਤੜਕੀ ਲੰਘ ਜਾ। ਉਹ ਕਿਆ ਗੱਲ ਕਰਤੀ ਸੋਖਿਆ? ਕੋਈ ਗੱਲ ਨਹੀਂ ਵੀਰੇ, ਮੈਂ ਤਾਂ ਦੱਬੀ ਜਾਂਦਾ ਕੰਮ ਯਾਰ। ਨਾ ਮੇਰੀ ਗੱਲ ਸੁਣ, ਉਹ ਯਾਰ ਗਾਏ ਜੇ ਕਰਨਾ ਤੂੰ ਉਹ ਸਿੰਦੇ ਸੌਂਕੀ ਦਾ ਗਾਣਾ ਜਾਂ ਨਹੀਂ ਹੁੰਦਾ ਬਾਹਲਾ ਪੁਰਾਣਾ ਜਿਹਾ, ਝੋਨਾ ਲਾਉਣਾ ਹੀ ਛੱਡ ਦੇਣਾ, ਬਾਈ ਬਣ ਕੇ ਸੁਣਾਈ, ਤੇਰੇ ਤਾਂ ਬਾਜੀ ਬਾਲੀ ਘੈਂਟ ਆ ਓਏ। ਉਹ ਕੀ ਸੁਣਾਵਾਂ ਯਾਰ ਚੰਨੀ ਤੈਨੂੰ, ਮੇਰੀ ਗੱਲ ਸੁਣ, ਮੈਂ ਸੁਣਾ ਤਾਂ ਦੇਵਾਂ ਬਾਈ ਬਣ ਕੇ। ਹੁਣ ਨਾ ਮੈਨੂੰ ਧੁੱਪ ਵਾਲੀ ਲੱਗੀ ਜਾਂਦੀ ਆ, ਪੈਰ ਗਰਮ ਹੋ ਰਹੇ ਨੇ। ਐ ਕਰ, ਆਪ ਜਦੋਂ ਰੋਟੀ ਖਾਣਗੇ ਨਾ ਮੋਟਰ ਤੇ ਬਹਿ ਕੇ, ਨਾਲੇ ਤੈਨੂੰ ਗਾਣਾ ਸੁਣਾ ਕੇ ਲਿਆਉ, ਨਾਲੇ ਤੂੰ ਚਾਹ ਬਣਾ ਲਈ, ਆਪਾਂ ਦੋ ਤਾਂ ਜਾਣੇ ਆ ਯਾਰ। ਉਹ ਕਿਆ ਗੱਲ ਕਰਤੀ ਸੁੱਖਾ? ਸੁਣਾ ਦੇ ਬਾਈ ਬਣ ਕੇ। ਓਏ ਮੇਰਾ ਜੀ ਜਾਂ ਨਹੀਂ ਲੱਗਦਾ ਓਏ, ਵਾਲੀ ਸੋਹਣਾ ਗਾਉਂਦੀ ਸੀ ਉਹ ਤਾਂ ਮਿਸ ਪੂਜਾ, ਪਤਾ ਨਹੀਂ ਹੁਣ ਕਿੱਧਰ ਲੰਘ ਗਈ ਉਹ। ਨਾਲੇ ਉਹ ਬਾਈ ਦੇਖ ਲੈ ਜਿਹੜਾ ਪਾਣੀ ਤੇ ਕਿੰਨੇ ਗਾਣੇ ਕੱਢੇ ਸੀ ਉਹਨੇ, ਝੋਨਾ ਟੂ, ਝੋਨਾ ਥ੍ਰੀ, ਬਾਈ ਬਣ ਕੇ ਸੁਣਾਈ ਓਏ। ਉਹ ਚੰਨੀ, ਤੂੰ ਨਹੀਂ ਟਲਦਾ ਓਏ, ਲੈ ਸੁਣ ਫਿਰ। ਪਾਣੀ ਹੋ ਗਏ ਡੂੰਘੇ, ਝੋਨਾ ਲਾਉਣੀ ਛੱਡ ਦੇਣਾ, ਕੱਪੜੇ ਧੋਣ ਬਹਾਨੇ ਮੈਂ ਵੀ ਆ ਜਾਊਂ ਮੋਟਰ ਤੇ। ਉਹ ਕਿਆ ਗੱਲ ਕਰਤੀ ਸੁੱਖਿਆ, ਤੂੰ ਤਾਂ ਨਜ਼ਾਰੇ ਹੀ ਬੰਨ ਦੇਣਾ ਓਏ, ਵਿੱਚ ਹੀ ਮਸ਼ਹੂਰ ਬਣ ਜਾਣਾ ਪਤੰਦਰਾ, ਤੇ ਵਾਲਾ ਸਿਰਾ ਗੱਲਬਾਤ ਕਰਦਾ ਓਏ।